ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਮੁਹਿੰਦੀ ਸ਼ੁਰੂਆਤ ਕੀਤੀ ਗਈ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਬਲਾਈਂਡ ਮਰਡਰ ਜਿਹੜੇ ਸ਼੍ਰੀ ਸੋਹ ਸਿੰਘ ਜੀ ਜੋ ਕਿ ਗੱਤਕਾ ਟੀਚਰ ਸੀ ਉਹਨਾਂ ਦਾ ਬਲਾਈਂਡ ਮਰਡਰ ਜੋ ਫਤੂਟਿੰਗੇ ਦੇ ਵਿੱਚ ਜਿਨ੍ਹਾਂ ਦੀ ਬੋਡੀ ਰਿਕਵਰ ਹੋਈ ਹੈ ਉਹਨਾਂ ਨੂੰ ਟ੍ਰੇਸ ਕੀਤਾ ਗਿਆ ਹੈ ਤੇ ਦੋਸ਼ੀ ਜਿਹੜੇ ਸਾਰੇ ਅਰੈਸਟ ਕੀਤੇ ਗਏ ਆ 14 ਪੰਜ 2000 ਪਕੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅਨਡੈਂਟਿਫਾਈਡ ਡੈਡ ਬੋਡੀ ਫਤੂਟਿੰਗ ਦੇ ਲਾਗੇ ਸੜਕ ਦੇ ਲਾਗੇ ਜਿਹੜੀ ਮਿਲੀ ਹੈਗੀ ਹੈ ਇਮੀਡੀਏਟਲੀ ਉਹਦੀ شناخت ਕਰਾਉਣ ਜਿਹੜੀ ਲਈ ਅਸੀਂ ਯਤਨ ਕਰਨੇ ਸ਼ੁਰੂ ਕੀਤੇ ਆ ਜਿਹੜੇ ਡੈਡ ਬੋਡੀ ਦੀ شناخت ਬਤੌਰ ਸੋਦ ਸਿੰਘ ਵੀ ਹੋਈ ਹੈ ਜੋ ਕਿ ਕੁਝ ਦਿਨਾਂ ਤੋਂ ਜਿਹੜੇ ਲਾਪਤਾ ਸੀਗੇ ਇਹਦੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਫਤੂਟਿੰਗ ਆ ਦੇ ਵਿੱਚ ਕਤਲ ਅਮ ਅਤੇ ਕਿਡਨਾਪਿੰਗ ਦੀ ਧਾਰਾਵਾਂ 77 ਧਾਰਾ ਤਹਿਤ ਮੁਕਦਮਾ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਗਈ ਹੈ। ਮੁਕਦਮਾ ਦਰਜ ਹੋਣ ਦੇ ਥੋੜੇ ਕੁਛ ਹੀ ਘੰਟਿਆਂ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਜਗਬੋਧਨ ਸਿੰਘ ਵਾਸੀ ਭਲੱਤ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਅਤੇ ਉਹਨਾਂ ਦੀ ਧੁੰਗਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਗਈ ਹੈ। ਇਹਦੇ ਵਿੱਚ ਜਿਹੜੀ ਵੱਖ-ਵੱਖ ਜਿਹੜੀ ਟੀਮਾਂ ਬਣਾਈਆਂ ਸੀ ਅਸੀਂ ਐਸਪੀ ਡੀ ਡੀਐਸਪੀ ਡੀ ਇੰਚਾਰਜ ਸੀਆਈਏ ਅਤੇ ਐਸਐਚਓ ਫਤੂ ਟਿੰਗਾ ਉਹਨਾਂ ਇਹਤੇ ਇਚਾਰਜ ਹੈਗੀ ਫਕਾ ਕਪੂਰ ਥਲਾ ਉਹਨਾਂ ਨੇ ਬੜੀ ਡੂੰਘਾਈ ਨਾਲ ਦੀ ਤਫ਼ਤੀਸ਼ ਕੀਤੀ ਹੈਗੀ ਹੈ ਆ ਜਗਮੋਲ ਸਿੰਘ ਦੀ ਪੁਸ਼ਕਿਸ਼ ਤੋਂ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਸ਼ੰਕਾ ਸੀਗੀ ਕਿ ਜਿਹੜੇ ਇਹ ਗੱਤਕਾ ਟੀਚਰ ਹੈ ਉਹਨਾਂ ਦੇ ਕੋਈ ਗੱਲਬਾਤ ਹੈਗੀ ਹੈ ਫਰੈਂਡਸ਼ਿਪ ਹੈਗੀ ਹੈ ਤੇ ਉਹਦੇ ਤੋਂ ਜਿਹੜੇ ਜਗਮੋਲ ਸਿੰਘ ਜਿਹੜੇ ਇਤਰਾਜ਼ ਕਰਦੇ ਸੀਗੇ ਤੇ ਇਸ ਗੱਲ ਨੂੰ ਲੈ ਕੇ ਜਗਮੋਲ ਸਿੰਘ ਨੇ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਸਾਜ ਜਿਹੜੀ ਸਾਜ ਬਣਾਈ ਹੈ ਕਿ ਅਸੀਂ ਸੋਤ ਸਿੰਘ ਜੀ ਦਾ ਜਿਹੜਾ ਮਾਰਕੁੱਟ ਕਰਨੀ ਹੈ ਤੇ ਕਤਲ ਇਦਾਂ ਕਰ ਦੇਣਾ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜੀ ਵੱਖ-ਵੱਖ ਇਹਦੀ ਟੀਮਾਂ ਬਣਾਈਆਂ ਇਮੀਡੀਏਟਲੀ ਉਹਨਾਂ ਨੇ ਜਿਹੜੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਰੇਡ ਕੀਤੀ ਅਤੇ ਜਿਹੜੇ 6 ਦੋਸ਼ੀ ਹੋਰ ਅਸੀਂ ਜਿਹੜੇ ਨਵਾਂ ਸ਼ਹਿਰ ਤੋਂ ਅਰੈਸਟ ਕੀਤੇ ਜਿਨ੍ਹਾਂ ਦਾ ਨਾਮ ਗੁਰਨੇਕ ਸਿੰਘ ਕੋਹਲਜੀਤ ਸਿੰਘ ਤਨਦੀਪ ਸਿੰਘ ਜਸ਼ਨਪ੍ਰੀਤ ਸਿੰਘ ਰਾਮਬਾਦਰ ਅਤੇ ਮੁਖਤਿਆਰ ਸਿੰਘ ਇਹਨਾਂ ਨੂੰ ਅਰੈਸਟ ਕੀਤਾ ਹੈ ਕੁਝ ਕੁਝ ਤੋਂ ਇੱਕ ਗੱਲ ਸਾਹਮਣੇ ਆਈ ਹੈ ਕਿ 9 ਤੇ 10 ਦੀ ਰਾਤ ਨੂੰ ਇਹ ਬੁਲੇਰੋ ਗੱਡੀ ਦਾ ਤਵੇਰਾ ਗੱਡੀ ਤੇ ਇੱਕ ਸਵਿਫਟ ਗੱਡੀ ਦੇ ਵਿੱਚ ਸੱਤ ਬੰਦੇ ਆਏ ਸੀਗੇ ਇਹਨਾਂ ਨੇ ਸੋਚ ਸਿੰਘ ਨੂੰ ਮੁੰਡੀ ਮੋੜ ਤੇ ਲਾਗਿਓ ਅਗਵਾ ਕੀਤਾ ਆਪਣੀ ਗੱਡੀ 'ਚ ਜਿਹੜਾ ਇਹਨੂੰ ਸਿੱਟ ਲਿਆ ਤੇ ਸਾਰੀ ਦੋਵੇਂ ਗੱਡੀਆਂ ਇਹ ਲੈ ਕੇ ਗਏ ਹੈਗੇ ਆ ਗੜਸ਼ੰਕਰ ਰੇੜੀਆ ਦੇ ਵਿੱਚ ਗੜਸ਼ੰਕਰ ਰੇੜੀ ਦੇ ਵਿੱਚ ਜਾ ਕੇ ਜਿਹੜੀ ਸੋਚ ਸਿੰਘ ਜੀ ਦੀ ਬੇਸਮਾਲ ਬੈਟ ਰਹੀ ਜਿਹੜੀ ਕੁੱਟਮਾਰ ਕੀਤੀ ਹੈ ਸਿਵੀਅਰ ਹੈਡ ਇੰਜਰੀਜ਼ ਦਿੰਦੀ ਹੈ ਜਿਹਦਾ ਸਾਨੂੰ ਲੱਗਦਾ ਹੈ ਕਿ ਉਥੇ ਹੀ ਇਹਨਾਂ ਦੀ ਜਿਹੜੀ ਮੌਤ ਹੋ ਗਈ ਸੀਗੀ ਤੇ ਅਗਲੀ ਸਵੇਰੇ ਜਿਹੜੀ ਡੈਡ ਬਾਡੀ ਨੂੰ ਇਹਨਾਂ ਨੇ ਫਤੂਟਿੰਗ ਏਰੀਆ ਚ ਤਰਾ ਡਿਸਪੋਜ਼ ਆਫ ਕਰਤਾ ਸੀਗਾ